ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ, ਜੋ ਸਹਿਜ ਪਾਠ ਆਪਾਂ ਲਗਭਗ 1 ਸਾਲ ਤੋਂ ਵੀ ਵੱਧ ਸਮਾਂ ਹੋ ਚੁੱਕਾ ਹੈ, ਆਪਣੇ ਚੈਨਲ ਤੇ ਆਰੰਭ ਕੀਤਾ ਹੋਇਆ ਹੈ। ਰੋਜ਼ਾਨਾ ਸਤਿਗੁਰੂ ਕਿਰਪਾ ਕਰਕੇ ਕਦੀ ਇੱਕ ਅੰਗ ਤੇ ਕਦੀ ਦੋ ਅੰਗ ਦੀ ਸੇਵਾ ਲੈਂਦੇ ਹਨ। ਪਰ ਸਾਧ ਸੰਗਤ ਜੀ, ਕੋਸ਼ਿਸ਼ ਇਹ ਦਾਸ ਦੀ ਹੁੰਦੀ ਹੈ ਕਿ ਰੋਜ਼ਾਨਾ ਇੱਕ ਅੰਗ ਦੀ ਹੀ ਸੇਵਾ ਕੀਤੀ ਜਾ ਸਕੇ, ਕਿਉਂਕਿ ਸਾਧ ਸੰਗਤ ਵਿੱਚੋਂ ਬਹੁਤ ਸਾਰੇ ਸਤਸੰਗੀ ਜਨਾਂ ਦਾ ਇਹ ਸੁਨੇਹਾ ਮਿਲਦਾ ਹੈ ਕਿ ਇੱਕ ਅੰਗ ਦੀ ਹੀ ਪਾਠ ਕਰਨ ਦੀ ਸੇਵਾ ਕਰਿਆ ਕਰੋ। ਦੋ ਅੰਗ ਪਾਠ ਕਰਨ ਦੇ ਨਾਲ ਇਹ ਜੋ ਸਾਖੀ ਲੰਬੇਰੀ ਹੋ ਜਾਂਦੀ ਹੈ, ਇਹ ਜੋ ਸ਼ਬਦ ਵਿਚਾਰਾਂ ਲੰਬੀ ਵੀਡੀਓ ਬਣ ਜਾਂਦੀ ਹੈ ਤੇ ਕੁਝ ਲੋਕ ਸਾਰੇ ਹੀ, ਯਾਨੀ ਕੁਝ ਨਹੀਂ, ਸਾਰੇ ਹੀ ਕੰਮਾਂ ਕਾਰਾਂ ਵਿੱਚ ਵਿਅਸਤ ਹੋਣ ਕਰਕੇ ਸਾਰੀ ਵੀਡੀਓ ਨੂੰ ਵੇਖ ਨਹੀਂ ਸਕਦੇ। ਇਸ ਲਈ ਇੱਕ ਅੰਗ ਦੀ ਸੇਵਾ ਰੋਜ਼ਾਨਾ ਕਰੀਦੀ ਹੈ। ਸਾਧ ਸੰਗਤ, ਕੱਲ੍ਹ ਤੱਕ ਸਤਿਗੁਰਾਂ ਨੇ ਕਿਰਪਾ ਕਰਕੇ 552 ਨੰਬਰ ਅੰਗ ਤੱਕ ਪਾਠ ਕਰਨ ਦੀ ਸੇਵਾ ਲਈ ਸੀ। ਅੱਜ ਸਤਿਗੁਰੂ ਕਿਰਪਾ ਕਰਨ, ਇਸ ਤੋਂ ਅੱਗੇ 553 ਨੰਬਰ ਅੰਗ ਤੋਂ ਪਾਠ ਕਰਨ ਦੀ ਸੇਵਾ ਕਰਵਾ ਲੈਣ। ਪਰ ਸਾਧ ਸੰਗਤ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ। ਸੋ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਜੀ ਮਿਹਰ ਭਰਿਆ ਹੱਥ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫੇਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਿਰ ਆਖੋ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਮਰਦਾਨਾ, ਸ਼ਲੋਕ ਮਰਦਾਨਾ ਇੱਕ।
ਸਾਧ ਸੰਗਤ ਜੀ, ਬਿਹਾਗੜਾ ਰਾਗ ਚੱਲ ਰਿਹਾ ਹੈ। ਜਿਹੜਾ ਸ਼ਬਦ ਆਪ ਜੀ ਸਰਵਣ ਕਰਨ ਲੱਗੇ ਹੋ, ਇਹ ਭਾਈ ਮਰਦਾਨਾ ਜੀ ਦਾ ਲਿਖਿਆ ਮੰਨਿਆ ਜਾਂਦਾ ਹੈ। ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਕੀਤੀ ਤੇ ਉਦੋਂ ਸਾਰਿਆਂ ਨੂੰ ਇਸ ਦੇ ਵਿੱਚ ਨੁਮਾਇੰਦਗੀ ਦਿੱਤੀ ਤੇ ਗੁਰੂ ਨਾਨਕ ਸਾਹਿਬ ਦੇ ਸਾਥੀ ਰਹੇ ਭਾਈ ਮਰਦਾਨਾ ਜੀ ਨੂੰ ਵੀ ਇਸ ਗੁਰੂ ਗ੍ਰੰਥ ਸਾਹਿਬ ਵਿੱਚ ਨੁਮਾਇੰਦਗੀ ਮਿਲੀ। ਇੱਥੇ ਭਾਈ ਮਰਦਾਨਾ ਜੀ ਦੇ ਸ਼ਲੋਕ ਵਿੱਚ ਇਹ ਕਿਹਾ ਗਿਆ ਹੈ, ਕਲ ਕਲ ਵਾਲੀ ਕਾਮ ਮਦ ਮਨੁਆ ਪੀਵਣ ਹਾਰ। ਕਲਯੁਗੀ ਸੁਭਾਉ ਮਾਨੋ ਇੱਕ ਸ਼ਰਾਬ ਕਰਨ ਵਾਲੀ ਮੱਟੀ ਦੇ ਬਰਾਬਰ ਹੈ, ਸ਼ਰਾਬ ਕੱਢਣ ਵਾਲੀ ਮੱਟੀ ਦੇ ਬਰਾਬਰ ਹੈ। ਜਿਸ ਭਾਂਡੇ ਵਿੱਚ ਸ਼ਰਾਬ ਘੋਲੀ ਜਾਂਦੀ ਹੈ, ਗੁੜ ਘੋਲਿਆ ਜਾਂਦਾ ਹੈ, ਉਸ ਦੇ ਵਿੱਚੋਂ ਫਿਰ ਸ਼ਰਾਬ ਕੱਢੀ ਜਾਂਦੀ ਹੈ। ਇਹ ਜਿਹੜਾ ਕਲਯੁਗੀ ਮਨੁੱਖ ਦਾ ਸੁਭਾਅ ਜਿਹੜਾ ਹੈ, ਇਸ ਭਾਂਡੇ ਵਾਂਗ ਹੈ। ਕਾਮ ਮਾਨੋ ਸ਼ਰਾਬ ਹੈ, ਇਸ ਨੂੰ ਪੀਣ ਵਾਲਾ ਮਨੁੱਖ ਦਾ ਮਨ ਹੈ। ਕ੍ਰੋਧ ਕਟੋਰੀ ਮੋਹ ਭਰੀ ਪਿਲਾਵਾਂ ਅਹੰਕਾਰ। ਮੋਹ ਨਾਲ ਭਰੀ ਹੋਈ ਕ੍ਰੋਧ ਦੀ ਮਾਨੋ ਕਟੋਰੀ ਹੈ ਤੇ ਅਹੰਕਾਰ ਮਾਨੋ ਪਿਲਾਉਣ ਵਾਲਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੇ ਵਿੱਚੋਂ ਵੇਖੋ, ਕਾਮ ਨੂੰ ਸ਼ਰਾਬ ਦੇ ਨਾਲ ਤੁਲਨਾ ਦੇ ਦਿੱਤੀ। ਕ੍ਰੋਧ ਜਿਹੜਾ ਹੈ, ਇਸ ਨੂੰ ਪੀਣ ਵਾਲਾ ਮਨੁੱਖ, ਤੇ ਜਿਹੜਾ ਮੋਹ ਹੈ, ਇਹ ਕ੍ਰੋਧ ਦੀ ਕਟੋਰੀ ਹੈ ਤੇ ਹੰਕਾਰ ਜਿਹੜਾ ਹੈ, ਪਿਲਾਉਣ ਵਾਲਾ ਹੈ। ਮਜਲਸ ਕੂੜੇ ਲਬ ਕੀ ਪੀ ਪੀ ਹੋਏ ਖੁਆਰ। ਕੂੜੇ ਲਬ ਦੀ, ਝੂਠਾ ਲੋਭ ਦੀ ਮਾਨੋ ਮਜਲਸ ਹੈ, ਜਿਸ ਵਿੱਚ ਬਹਿ ਕੇ ਮਨ ਕਾਮ ਦੀ ਸ਼ਰਾਬ ਨੂੰ ਪੀ ਪੀ ਕੇ ਖੁਆਰ ਹੁੰਦਾ ਹੈ। ਕਰਨੀ ਲਾਹਨ ਸਤਿਗੁਰ ਸੱਚ ਸਰਾ ਕਰ ਸਾਰ।
ਲਾਹਣ ਉਹਨੂੰ ਕਹਿੰਦੇ ਨੇ, ਇਹ ਜਦੋਂ ਸ਼ਰਾਬ ਕੱਢਣ ਲਈ ਗੁੜ ਤੇ ਪਾਣੀ ਦੇ ਵਿੱਚ ਸਾਕਰ ਲਾ ਕੇ, ਮਿੱਟੀ ਵਿੱਚ ਪਾ ਕੇ, ਰੂੜੀ ਵਿੱਚ ਦੱਬ ਦਿੰਦੇ ਨੇ, ਉਹ ਉਸ ਨੂੰ ਲਾਹਣ ਕਹਿੰਦੇ ਨੇ। ਜਿਹੜੀ ਚੰਗੀ ਕਰਨੀ ਹੈ ਨੂੰ ਸ਼ਰਾਬ ਕੱਢਣ ਵਾਲੀ ਲਾਹਣ, ਸੱਚ ਬੋਲਣ ਨੂੰ ਗੁੜ ਬਣਾ ਕੇ ਸੱਚੇ ਨਾਮ ਨੂੰ ਸ੍ਰੇਸ਼ਟ ਸ਼ਰਾਬ ਬਣਾ। ਗੁਣ ਮੰਡੇ ਕਰ ਸੀਲ ਘਿਓ, ਸਰਮ ਮਾਸ ਆਹਾਰ। ਗੁਣਾਂ ਨੂੰ ਰੋਟੀਆਂ ਬਣਾ ਲਾ, ਮੰਡੇ ਮੰਡੇ ਰੋਟੀਆਂ ਹੁੰਦੀਆਂ, ਤੇ ਸੀਤਲ ਸੁਭਾਅ ਨੂੰ ਘਿਓ ਤੇ ਸ਼ਰਮ ਨੂੰ ਮਾਸ ਵਾਲੀ ਇਹ ਸਾਰੀ ਖੁਰਾਕ ਬਣਾ। ਗੁਰਮੁਖ ਪਾਈਐ ਨਾਨਕਾ, ਖਾਧੇ ਜਾਹੇ ਵਿਕਾਰ। ਗੁਰੂ ਨਾਨਕ ਸਾਹਿਬ ਕਹਿੰਦੇ ਹਨ ਕਿ ਇਹ ਖੁਰਾਕ ਸਤਿਗੁਰ ਦੇ ਸਨਮੁਖ ਹੋਇਆਂ ਮਿਲਦੀ ਹੈ ਤੇ ਇਸ ਦੇ ਖਾਧਿਆਂ ਸਾਰੇ ਵਿਕਾਰ ਦੂਰ ਹੋ ਜਾਂਦੇ ਹਨ। ਮਰਦਾਨਾ ਪਹਿਲਾ ਕਾਇਆ ਲਾਹਣ ਆਪ ਮਦ, ਮਜਲਸ ਤ੍ਰਿਸ਼ਨਾ ਧਾਤ। ਸਰੀਰ ਮਾਨੋ ਸ਼ਰਾਬ ਕੱਢਣ ਵਾਲੀ ਸਮੱਗਰੀ ਮਿੱਟੀ ਹੈ। ਹੰਕਾਰ, ਸ਼ਰਾਬ ਤੇ ਤ੍ਰਿਸ਼ਨਾ ਵਿੱਚ ਭਟਕਣਾ ਮਾਨੋ ਮਹਿਫਲ ਹੈ। ਮਨਸਾ ਕਟੋਰੀ ਕੂੜ ਭਰੀ, ਪੀ ਲਾਏ ਜਮ ਕਾਲ। ਕੂੜ ਦੇ ਨਾਲ ਜਿਹੜੀ ਭਰੀ ਹੋਈ ਵਾਸ਼ਨਾ ਹੈ, ਝੂਠ ਦੇ ਨਾਲ ਜਿਹੜੀ ਭਰੀ ਹੋਈ ਵਾਸ਼ਨਾ ਹੈ, ਮਾਨੋ ਇੱਕ ਕਟੋਰੀ ਹੈ, ਇੱਕ ਪਿਆਲਾ ਹੈ, ਤੇ ਜਮ ਕਾਲ ਜਿਹੜਾ ਇਹ ਮਾਨੋ ਇਹ ਪਿਲਾਉਂਦਾ ਹੈ। ਇਤ ਮਦ ਪੀਤੇ ਨਾਨਕਾ, ਬਹੁਤੈ ਖੱਟੀਐ ਵਿਕਾਰ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਇਸ ਸ਼ਰਾਬ ਦੇ ਪੀਤਿਆਂ ਬਹੁਤੇ ਵਿਕਾਰ ਖੱਟੇ ਜਾਂਦੇ ਨੇ। ਭਾਵ ਹੰਕਾਰ, ਤ੍ਰਿਸ਼ਨਾ, ਕੂੜ ਆਦਿਕ ਦੇ ਕਾਰਨ, ਝੂਠ ਦੇ ਕਾਰਨ ਵਿਕਾਰ ਪੈਦਾ ਹੋ ਰਹੇ ਹਨ। ਗਿਆਨ ਗੁੜ ਸਲਾਹ ਮੰਡੇ, ਭਉ ਮਾਸ ਆਹਾਰ। ਫਿਰ ਇੱਥੇ ਕਿ ਆਪਾਂ ਨੂੰ ਫਿਰ ਕੀ ਕਰਨਾ ਚਾਹੀਦਾ ਹੈ? ਹੁਣ ਸਤਿਗੁਰੂ ਕਹਿਣ ਲੱਗੇ ਕਿ ਪ੍ਰਭੂ ਦਾ ਗਿਆਨ ਮਾਨੋ ਗੁੜ ਹੋਵੇ, ਸਿਫਤ ਸਲਾਹ ਦੀਆਂ ਰੋਟੀਆਂ ਤੇ ਪ੍ਰਭੂ ਦਾ ਡਰ ਮਾਸ। ਜੇਕਰ ਐਸੀ ਖੁਰਾਕ ਹੋਵੇ, ਨਾਨਕ ਇਹ ਭੋਜਨ ਸੱਚ ਹੈ, ਸੱਚ ਨਾਮ ਆਧਾਰ। ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਰਦਾਨਾ, ਇਹ ਭੋਜਨ ਸੱਚਾ ਹੈ, ਕਿਉਂਕਿ ਸੱਚਾ ਨਾਮ ਹੀ ਜ਼ਿੰਦਗੀ ਦਾ ਆਸਰਾ ਹੋ ਸਕਦਾ ਹੈ। ਕਾਇਆ ਲਾਹਨ ਆਪ ਮਦ, ਅੰਮ੍ਰਿਤ ਤਿਸ ਕੀ ਧਾਰ। ਹੁਣ ਇੱਥੇ ਸਵਾਲ ਆ ਗਿਆ ਕਿ ਜੇ ਸਰੀਰ ਹੋਵੇ ਮੱਟੀ, ਭਾਂਡਾ ਹੋਵੇ ਸ਼ਰਾਬ ਕੱਢਣ ਵਾਲਾ, ਤੇ ਆਪੇ ਦੀ ਪਛਾਣ ਸ਼ਰਾਬ ਹੋਵੇ, ਤੇ ਜਿਸ ਦੀ ਧਾਰ ਅਮਰ ਕਰਨ ਵਾਲੀ ਹੋਵੇ। ਸਤ ਸੰਗਤ ਸਿਉ ਮਿਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕੱਟੇ ਵਿਕਾਰ। ਇਹਦਾ ਉੱਤਰ ਇਹ ਹੋਇਆ ਵੀ ਫਿਰ ਸਤਸੰਗ ਦੇ ਨਾਲ ਮੇਲ ਹੋ ਜਾਵੇ। ਇਹ ਜਿਹੜਾ ਭਾਂਡਾ, ਇਹ ਅੰਮ੍ਰਿਤ ਨਾਮ ਦੇ ਨਾਲ ਭਰੀ ਹੋਈ ਲਿਵ ਰੂਪ ਹੋਵੇ, ਇਸ ਨੂੰ ਪੀ ਪੀ ਕੇ ਸਾਰੇ ਵਿਕਾਰ ਪਾਪ ਦੂਰ ਹੋ ਜਾਂਦੇ ਹਨ। ਪੌੜੀ। ਆਪੇ ਸੁਰ ਨਰ ਗਣ ਗੰਧਰਬਾ, ਆਪੇ ਖਟ ਦਰਸ਼ਨ ਕੀ ਬਾਣੀ। ਗੰਧਰਵ ਦੇਵਤਿਆਂ ਦੇ ਰਾਗੀ ਹੁੰਦੇ ਨੇ। ਖਟ ਦਰਸ਼ਨ ਛੇ ਸ਼ਾਸਤਰ। ਪ੍ਰਭੂ ਆਪ ਹੀ ਦੇਵਤੇ, ਮਨੁੱਖ, ਸ਼ਿਵ ਜੀ ਦੇ ਗਣ, ਦੇਵਤਿਆਂ ਦੇ ਰਾਗੀ ਤੇ ਆਪ ਹੀ ਦਰਸ਼ਨਾਂ ਦੀ ਬੋਲੀ ਬਣਾਉਣ ਵਾਲਾ ਹੈ। ਆਪੇ ਸ਼ਿਵ ਆਪੇ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਅਕਥ ਕਹਾਣੀ। ਸ਼ੰਕਰ ਮਹੇਸ਼, ਸ਼ੰਕਰ ਮਹੇਸ਼ਾ, ਇਹ ਸ਼ਿਵ ਜੀ ਦੇ ਨਾਮ ਨੇ। ਅਕਥ ਉਹ ਹੁੰਦਾ ਹੈ ਜੋ ਬਿਆਨ ਨਾ ਹੋ ਸਕੇ। ਇੱਥੇ ਇਹ ਕਹਿੰਦੇ ਹਨ ਕਿ ਆਪ ਹੀ ਸ਼ਿਵ, ਸ਼ੰਕਰ ਤੇ ਮਹੇਸ਼ ਦਾ ਕਰਤਾ ਹੈ। ਆਪ ਹੀ ਗੁਰੂ ਦੇ ਸਨਮੁਖ ਹੋ ਕੇ ਆਪਣੇ ਅਕਥ ਸਰੂਪ ਦੀਆਂ ਵਡਿਆਈਆਂ ਕਰਦਾ ਹੈ। ਆਪੈ ਜੋਗੀ ਆਪੈ ਭੋਗੀ, ਆਪੇ ਸੰਨਿਆਸੀ ਫਿਰੇ ਬਿਬਾਨੀ। ਆਪ ਹੀ ਜੋਗ ਦੀ ਸਾਧਨਾ ਕਰਨ ਵਾਲਾ ਹੈ, ਆਪ ਹੀ ਭੋਗਾਂ ਵਿੱਚ ਪ੍ਰਵਿਰਤ ਹੈ, ਆਪ ਹੀ ਸੰਨਿਆਸੀ ਬਣ ਕੇ ਉਜਾੜਾਂ ਵਿੱਚ ਫਿਰਦਾ ਹੈ। ਆਪੇ ਨਾਲ ਗੋਸ਼ਟ ਆਪ ਉਪਦੇਸੇ, ਆਪੇ ਸੁਘੜ ਸਰੂਪ ਸਿਆਣੀ। ਆਪੇ ਹੀ ਆਪਣੇ ਨਾਲ ਚਰਚਾ ਕਰਦਾ ਹੈ, ਆਪ ਹੀ ਉਪਦੇਸ਼ ਕਰਦਾ ਹੈ, ਆਪ ਹੀ ਸਿਆਣੀ ਮੱਤ ਵਾਲਾ, ਸੁੰਦਰ ਸਰੂਪ ਵਾਲਾ ਹੈ। ਆਪਣਾ ਚੋਜ ਕਰ ਵੇਖੇ ਆਪੇ, ਆਪੇ ਸਭਨਾ ਜੀਆਂ ਕਾ ਹੈ ਹਾਣੀ। ਚੋਜ ਹੁੰਦਾ ਤਮਾਸ਼ਾ, ਆਪਣਾ ਕੌਤਕ ਤਮਾਸ਼ਾ ਕਰਕੇ ਆਪ ਹੀ ਵੇਖਦਾ ਹੈ ਤੇ ਆਪ ਹੀ ਸਾਰੇ ਜੀਵਾਂ ਦੇ ਹਿਰਦੇ ਦੀ ਜਾਣਨ ਵਾਲਾ ਹੈ। ਸ਼ਲੋਕ ਬਿਹਾਗੜਾ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਦੇ ਸ਼ਲੋਕ। ਇਹ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਉਹ ਸੰਧਿਆ ਸਵੇਰ, ਦੁਪਹਿਰ ਤੇ ਸ਼ਾਮ ਦੀ ਪੂਜਾ ਕਬੂਲ ਹੈ, ਜਿਸ ਨਾਲ ਪਿਆਰਾ ਪ੍ਰਭੂ ਹਿਰਦੇ ਵਿੱਚ ਵਸ ਜਾਵੇ, ਜਿਸ ਦੇ ਕਰਨ ਨਾਲ ਪਿਆਰਾ ਪ੍ਰੀਤਮ ਹਿਰਦੇ ਵਿੱਚ ਵਸ ਪਵੇ, ਉਹ ਸੰਧਿਆ, ਉਹ ਸਵੇਰ ਤੇ ਦੁਪਹਿਰ ਤੇ ਸ਼ਾਮ ਦੀ ਪੂਜਾ ਜਿਹੜੀ ਆ, ਉਹ ਦਰ ਤੇ ਪ੍ਰਵਾਨ ਹੈ। ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ। ਹਰ ਸਿਉ ਦਾ ਮਤਲਬ ਹੁੰਦਾ ਪ੍ਰਮਾਤਮਾ ਦੇ ਨਾਲ, ਪ੍ਰਮਾਤਮਾ ਦੇ ਨਾਲ ਪਿਆਰ ਹੋ ਜਾਵੇ, ਪ੍ਰਮਾਤਮਾ ਦੇ ਨਾਲ ਪਿਆਰ ਪੈਦਾ ਹੋ ਜਾਵੇ ਤੇ ਮਾਇਆ ਦਾ ਮੋਹ ਸੜ ਜਾਵੇ, ਮੋਹ ਜਲਾਵੇ, ਮੋਹ ਸੜ ਜਾਵੇ। ਗੁਰ ਪ੍ਰਸਾਦੀ ਦੁਬਿਧਾ ਮਰੇ ਮਨੁਆ, ਅਸਥਿਰ ਸੰਧਿਆ ਕਰੇ ਵਿਚਾਰ। ਦੁਬਿਧਾ ਹੁੰਦੀ ਵੀ ਦੁਚਿੱਤਾ ਮਨ। ਸਤਿਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੀ ਦੁਬਿਧਾ ਦੂਰ ਹੋ ਜਾਵੇ, ਮਨ ਟਿਕ ਜਾਏ, ਉਹ ਹੀ ਹੈ ਜਿਹੜੀ ਸੰਧਿਆ ਦੀ ਸੱਚੀ ਵਿਚਾਰ ਕਰਦਾ ਹੈ। ਨਾਨਕ ਸੰਧਿਆ ਕਰੇ ਮਨਮੁਖੀ, ਜੀਉ ਨਾ ਟਿਕੇ ਮਰ ਜੰਮੈ ਹੋਏ ਖੁਆਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮਨਮੁਖ ਸੰਧਿਆ ਕਰਦਾ ਹੈ, ਪਰ ਉਸ ਦਾ ਮਨ ਟਿਕਦਾ ਨਹੀਂ। ਇਸ ਵਾਸਤੇ ਉਹ ਜੰਮਦਾ ਹੈ, ਮਰਦਾ ਹੈ, ਖੁਆਰ ਹੁੰਦਾ ਹੈ। ਜਿਹੜਾ ਉਂਝ ਤੇ ਵਿਖਾਵੇ ਦਾ ਪਾਠ ਕਰਦਾ ਹੈ, ਵਿਖਾਵੇ ਦੀ ਸਵੇਰੇ ਵੀ ਪਾਠ ਕਰਦਾ, ਦੁਪਹਿਰੇ ਵੀ ਕਰਦਾ, ਸ਼ਾਮ ਨੂੰ ਵੀ ਕਰਦਾ, ਉਹਦਾ ਮਨ ਨਹੀਂ ਟਿਕਦਾ। ਇਸ ਕਰਕੇ ਉਹ ਜੰਮਣ ਮਰਨ ਦੇ ਗੇੜ ਵਿੱਚ ਪੈ ਜਾਂਦਾ, 84 ਦੇ ਚੱਕਰ ਵਿੱਚ ਪੈ ਜਾਂਦਾ ਹੈ। ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨਾ ਜਾਈ। ਪ੍ਰਿਉ ਪ੍ਰਿਉ, ਪਿਆਰਾ ਪਿਆਰਾ ਕੂਕਦੀ ਮੈਂ ਸਾਰਾ ਸੰਸਾਰ ਫਿਰ ਲਿਆ, ਪਰ ਮੇਰੀ ਪਿਆਸ ਦੂਰ ਨਹੀਂ ਸੀ ਹੋਈ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਬੁਝ, ਮੇਰੀ ਪਿਆਸ ਗਈ, ਪਿਰ ਪਾਇਆ ਘਰ ਆਈ। ਨਾਨਕ ਸਤਿਗੁਰ ਮਿਲਿਆ, ਮੇਰੀ ਪਿਆਸ ਗਈ, ਪਿਰ ਪਾਇਆ ਘਰ ਆਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੱਚੇ ਗੁਰੂ ਨੂੰ ਮਿਲਿਆ, ਮੇਰੀ ਪਿਆਸ ਦੂਰ ਹੋ ਗਈ, ਘਰ ਵਿੱਚ ਆ ਕੇ ਪਿਆਰਾ ਪਤੀ ਲੱਭ ਲਿਆ ਹੈ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਇਆ। ਤੰਤ ਹੁੰਦੀ ਹੈ ਤਾਰ ਤੇ ਪਰਮ ਤੰਤ ਹੁੰਦੀ ਵੱਡੀ ਤਾਰ। ਇੱਥੇ ਸਤਿਗੁਰੂ ਕਹਿਣ ਲੱਗੇ ਕਿ ਪਰਮੇਸ਼ਰ ਸਭ ਕੁਝ ਆਪ ਹੀ ਹੈ। ਛੋਟੀ ਤਾਰ, ਵੱਡੀ ਤਾਰ, ਇਹ ਸਭ ਕੁਝ ਪ੍ਰਭੂ ਆਪ ਹੀ ਹੈ, ਆਪ ਹੀ ਠਾਕੁਰ ਹੈ ਤੇ ਆਪ ਹੀ ਦਾਸ ਹੈ। ਆਪੇ 10 ਅੱਠ ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। 10 ਤੇ 8 ਹੋ ਗਏ 18। ਉਪਾਇਨ, ਉਪਾਏ ਹਨ। ਪਰਮਾਤਮਾ ਨੇ ਆਪ ਹੀ 18 ਵਰਨ ਬਣਾਏ ਹਨ। ਆਪ ਹੀ ਬ੍ਰਹਮ ਹੈ ਤੇ ਆਪ ਹੀ ਸ੍ਰਿਸ਼ਟੀ ਦਾ ਰਾਜ ਉਸਨੇ ਲਿਆ ਹੈ। ਆਪੇ ਮਾਰੇ ਆਪੇ ਛੋਡੇ, ਆਪੇ ਬਖਸ਼ੈ ਕਰੇ ਦਇਆ। ਜੀਵਾਂ ਨੂੰ ਆਪ ਹੀ ਮਾਰਦਾ ਹੈ, ਆਪ ਹੀ ਛੱਡਦਾ ਹੈ, ਆਪ ਹੀ ਬਖਸ਼ਦਾ ਹੈ ਤੇ ਆਪ ਹੀ ਮਿਹਰ ਕਰਦਾ ਹੈ। ਆਪ ਅਭੁੱਲ ਨਾ ਭੁੱਲੈ ਕਭੀ, ਸਭ ਸੱਚ ਤਪਾਵਸ ਸੱਚ ਥੀਆ।
ਉਹ ਭੁੱਲ ਜਿਹੜਾ ਭੁੱਲ ਨਹੀਂ ਸਕਦਾ। ਪਰਮਾਤਮਾ ਆਪ ਐਸਾ ਹੈ ਜਿਹੜਾ ਕਿਸੇ ਚੀਜ਼ ਨੂੰ ਭੁੱਲਦਾ ਨਹੀਂ, ਅਭੁੱਲ ਹੈ, ਕਦੀ ਭੁੱਲਦਾ ਨਹੀਂ। ਉਸ ਦਾ ਇਨਸਾਨ ਵੀ ਨਿਰੋਲ ਸੱਚ ਹੈ। ਆਪੇ ਜਿਨਾ ਬੁਝਾਏ ਗੁਰਮੁਖ ਤਿਨਾ, ਆਪੇ ਜਿਨਾ ਬੁਝਾਏ ਗੁਰਮੁਖ ਤਿਨ ਅੰਦਰੋਂ ਦੂਜਾ ਭਰਮ ਗਿਆ। ਦੂਜਾ ਭਰਮ ਇੱਥੇ ਕਿਹਾ ਮਾਇਆ ਵਾਲੀ ਭਟਕਣਾ ਨੂੰ। ਜੇਕਰ ਸੱਚਾ ਗੁਰੂ ਮਿਲ ਪਵੇ ਨਾ, ਸੱਚੇ ਗੁਰੂ ਦੇ ਰਾਹੀਂ ਜਿਨ੍ਹਾਂ ਨੂੰ ਆਪ ਸਮਝਾ ਦਿੰਦਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਮਾਇਆ ਦੀ ਭਟਕਣਾ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਉਹਨਾਂ ਦੇ ਹਿਰਦੇ ਵਿੱਚੋਂ ਮਾਇਆ ਦੀ ਭਟਕਣਾ ਦੂਰ ਹੋ ਜਾਂਦੀ ਹੈ। ਸ਼ਲੋਕ ਮਹੱਲਾ ਪੰਜਵਾਂ, ਬਿਹਾਗੜਾ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਸ਼ਲੋਕਾਂ ਵਿੱਚ ਬਾਣੀ, ਹਰ ਨਾਮ ਨ ਸਿਮਰੈ ਸਾਧ ਸੰਗ, ਤੈ ਤਨ ਉਡੈ ਖੇਹ। ਜੋ ਮਨੁੱਖ ਸਾਧ ਸੰਗਤ ਵਿੱਚ ਹਰੀ ਦਾ ਨਾਮ ਨਹੀਂ ਸਿਮਰਦੇ, ਉਹਨਾਂ ਦੇ ਸਰੀਰ ਤੇ ਸੁਆਹ ਪੈਂਦੀ ਹੈ, ਭਾਵ ਉਹਨਾਂ ਦੇ ਸਰੀਰ ਨੂੰ ਫਟਕਾਰ ਪੈਂਦੀ ਹੈ। ਜਿਨ ਕੀਤੀ ਤਿਸੈ ਨ ਜਾਣਈ, ਨਾਨਕ ਫਿੱਟ ਅਲੂਣੀ ਦੇਹ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਪ੍ਰੇਮ ਤੋਂ ਸੱਖਣੇ ਉਸ ਸਰੀਰ ਨੂੰ ਧਿਕਾਰ ਹੈ ਜੋ ਉਸ ਪ੍ਰਭੂ ਨੂੰ ਨਹੀਂ ਪਛਾਣਦਾ ਜਿਸ ਨੇ ਉਸ ਨੂੰ ਬਣਾਇਆ ਹੈ। ਸੋ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਇਹ 553 ਨੰਬਰ ਅੰਗ ਤੋਂ ਪਾਠ ਆਪ ਜੀ ਨੂੰ ਸਰਵਣ ਕਰਾਇਆ ਹੈ। ਪਾਠ ਸਰਵਣ ਕਰਾਉਂਦਿਆਂ, ਸ਼ਬਦ ਵਿਚਾਰਾਂ ਕਰਦਿਆਂ ਦਾਸਰੇ ਵੱਲੋਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਨਾ ਚਿਤਾਰਨਾ ਜੀ, ਹੋਈਆਂ ਭੁੱਲਾਂ ਬਖਸ਼ ਦੇਣਾ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਕਿ ਆਉਣ ਵਾਲੇ ਸਮੇਂ ਵਿੱਚ ਦਾਸ ਦੇ ਕੋਲੋਂ ਅਜਿਹੀਆਂ ਭੁੱਲਾਂ ਨਾ ਹੋ ਸਕਣ। ਦੂਜੀ ਬੇਨਤੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਇਹ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰੋ ਜੀ। ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਅਤੇ ਸ਼ੇਅਰ ਕਰੋ। ਕਮੈਂਟਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ, ਸਤਿਨਾਮ ਵਾਹਿਗੁਰੂ ਜ਼ਰੂਰ ਲਿਖੋ ਜੀ। ਹੁਣ ਭੁੱਲਾਂ ਚੁੱਕਾਂ ਦੀ ਮਾਫੀ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।